ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਲਾਡਾ ਪੁਆਧੀ। ਇਹ ਝਾੜੂ ਵਾਲਿਆਂ ਵਾਸਤੇ ਬੜੀ ਖੁਸ਼ਖਬਰੀ ਵੀਰ। ਇਹ ਝਾੜੂ ਵਾਲਿਆਂ ਦਾ ਲੰਬੜਦਾਰ ਦਿੱਲੀ ਕੀ ਜੇਲ੍ਹ ਮਾ ਤੇ ਆ ਗਿਆ ਵੀਰ ਬਾਹਰ। ਅਰਵਿੰਦ ਕੇਜਰੀਵਾਲ ਨੂੰ ਸ਼ਰਾਬ ਨੀਤੀ ਮਾਮਲੇ ਮਾ ਵੀਰ ਜ਼ਮਾਨਤ ਮਿਲੀ। ਔਰ ਜਦ ਇਹ ਝਾੜੂ ਵਾਲਿਆਂ ਨੂੰ ਪਤਾ ਲੱਗਿਆ, ਇਹਨਾਂ ਨੇ ਤਾਂ ਹਲਵਾਈ ਪਾ ਜਾ ਕੇ ਬੂੰਦੀ ਵਾਲੇ ਲੱਡੂ ਬਟਵਾ ਲਏ, ਆ ਲੱਡੂ ਵੰਡੇ, ਭੰਗੜਾ ਪਾਇਆ। ਦੱਸ ਵੀ ਪਤਾ ਨਹੀਂ ਵੀਰ ਜੋ ਕਿਹੜੀ ਆਜ਼ਾਦੀ ਕੀ ਲੜਾਈ ਲੜਕਾ ਆਇਆ ਵੀਰ। ਔਰ ਸ਼ਾਮ ਨੂੰ ਜਦ ਖਬਰ ਮਿਲੀ, ਪਾਰਟੀ ਕੇ ਦਫ਼ਤਰ ਚੰਡੀਗੜ੍ਹ ਉਨਤਾਲੀ ਸੈਕਟਰ ਮਾ ਇਹ ਹੋ ਗਏ ਪੀੜੀਆਂ ਪੱਗਾਂ ਬੰਨ੍ਹ ਕੇ ਇਕੱਠੇ ਸਾਰੇ ਵੀਰ। ਢੋਲੀ ਬੁਲਾ ਲਿਆ ਵੀਰ, ਢੋਲੀ ਕੇ ਗਲ ਮਾ ਪਵਾਗਾ ਢੋਲ, ਜੋ ਲੱਗੇ ਭੰਗੜਾ ਪਾਣ ਵੀਰ ਇਨਕੇ ਵਰਕਰ ਝਾੜੂ ਚੱਕ ਚੱਕ। ਇਹ ਵਿੱਤ ਮੰਤਰੀ ਹਰਪਾਲ ਚੀਮਾ ਉੱਥਾ ਪਹੁੰਚਿਆ ਵਾ, ਪਾਰਟੀ ਦਾ ਬੁਲਾਰਾ ਨੀਲ ਗਰਗ ਸਮੇਤ ਕਈ ਆਗੂ ਯੋ ਰੌਲਾ ਪਾ ਰਹੇ ਕਿ ਸੱਚ ਕੀ ਜਿੱਤ ਹੋ ਗਈ, ਸੱਚ ਕੀ ਜਿੱਤ ਹੋ ਗਈ ਵੀਰ। ਚੀਮਾ ਕਹਿ ਰਿਹਾ, ਕਹਾ ਭਾਜਪਾ ਨੇ ਕਹਾ ਝੂਠੇ ਕੇਸ ਮਾ ਅਰਵਿੰਦ ਕੇਜਰੀਵਾਲ ਨੂੰ ਫਸਾਣੇ ਕੀ ਸਾਰੀ ਚਾਲਾਂ ਖੇਲੀਆਂ ਕਹਾ, ਪਰ ਕਾ ਕੋਈ ਫਾਇਦਾ ਨਹੀਂ ਹੋਇਆ। ਔਰ ਅੱਗਾ ਯੋ ਭਾਜਪਾ ਨੇ ਕਿਹਾ ਆਪਣੇ ਵਿਰੋਧੀਆਂ ਦਾ ਮੂੰਹ ਬੰਦ ਕਰਨ ਵਾਸਤੇ ਈਡੀ ਨੂੰ ਹੋਰ ਯੋ ਏਜੰਸੀਆਂ ਦਾ ਸਹਾਰਾ ਲਿਆ। ਔਰ ਅਦਾਲਤ ਨੇ ਕਹਾ ਬਹਿਸ ਕੇ ਦੌਰਾਨ ਈਡੀ ਨੂੰ ਕੋਈ ਤੱਥ ਔਰ ਸਬੂਤ ਅਦਾਲਤ ਮਾ ਪੇਸ਼ ਨਹੀਂ ਕਰ ਸਕੇ। ਇਸ ਮੌਕੇ ਪਰ ਆਮ ਆਦਮੀ ਪਾਰਟੀ ਕੇ ਆਗੂ ਵਿੱਤ ਮੰਤਰੀ ਹਰਪਾਲ ਚੀਮਾ, ਹਰਭਜਨ ਈਟੀਓ ਔਰ ਯੋ ਪਾਰਟੀ ਦਾ ਅਹੁਦੇਦਾਰ ਹੋਰ, ਇਹਨਾਂ ਨੇ ਤਾਂ ਲੱਡੂ ਖਿਲਾ ਖਿਲਾ ਕੇ ਕਰਾਤੀ ਸ਼ੂਗਰ ਇੱਕ ਦੂਸਰੇ ਨੂੰ, ਖਾਓ ਲੱਡੂ, ਖਾਓ ਲੱਡੂ, ਖਾਓ ਲੱਡੂ, ਖਾਓ ਲੱਡੂ। ਇਹ ਲੱਡੂਆਂ ਦੀ ਬਰਸਾਤ ਹੋ ਗਈ ਵੀਰ ਪੂਰੀ। ਔਰ ਚੱਲ ਚੰਗਾ ਵੀਰ ਨਿਕਲਿਆ ਆ ਬਾਹਰ, ਅੰਦਰ ਗਰਮੀ ਬਹੁਤ ਵੀ, ਤੁਹਾਨੂੰ ਪਤਾ ਵੀ ਇਹ ਜਦ ਮੱਛਰ ਵੱਡਾ ਨਾ, ਮੱਛਰ ਮੱਛਰ ਨੂੰ ਥੋੜੀ ਪਤਾ ਵੀਰ ਇਹ ਅਰਵਿੰਦ ਕੇਜਰੀਵਾਲ ਇਹ ਨਾਰਮਲ ਬੰਦਾ, ਮੱਛਰ ਨੇ ਤਾਂ ਜਿੱਥਾ ਲਿਆ ਕੇ ਵੱਢਣੀ ਦੰਦੀ ਉੱਥੇ ਵੱਢੇ ਲੈਣੀ। ਔਰ ਇਹ ਦੇਖ ਲਿਓ, ਯੋ ਤਾਂ ਵਿਚਾਰਾ ਨਿਕਲਿਆ ਜੇਲ੍ਹ ਤੇ ਬਾਹਰ, ਪਰ ਉੱਧਰ ਦੇਖ ਲਿਓ ਸਾਧੂ ਸਿੰਘ ਧਰਮਸੋਤ, ਯੋ ਕਹਿ ਲਓ ਵੀਰ ਨਾਭੇ ਵਾਲੀ ਜੇਲ੍ਹ ਮਾ ਬੰਦ ਕਰਿਆ ਵਾ ਇਹਨਾਂ ਨੇ। ਉੱਥਾ ਰਾਜਾ ਵੜਿੰਗ ਗਿਆ, ਉਸ ਨੂੰ ਮਿਲਣ ਗਿਆ, ਪੁੱਛ ਕੇ ਤੋਂ ਆਵਾਂ। ਯੋ ਕਹਿ ਲਓ ਆਮਦਨ ਤੇ ਵੱਧ ਜਾਇਦਾਦ ਮਾ ਇਹ ਮਾਮਲੇ ਮਾ ਨਾਭਾ ਕੀ ਜੇਲ੍ਹ ਮਾ ਇਸ ਨੂੰ ਬੰਦ ਕਰਿਆ ਵਾ ਵੀਰ। ਔਰ ਜੇਲ੍ਹ ਕੇ ਵਿੱਚ ਨਜ਼ਰਬੰਦ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਮਿਲਣ ਵਾਸਤੇ ਕੱਲ੍ਹ ਕਾਂਗਰਸ ਕਾ ਪ੍ਰਧਾਨ, ਲੁਧਿਆਣੇ ਤੇ ਸੰਸਦ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਜੇਲ੍ਹ ਮਾ ਪਹੁੰਚਿਆ ਵੀਰ। ਔਰ ਸਾਬਕਾ ਮੰਤਰੀ ਗੈਲ ਤਾਂ ਇਸਕੇ ਵਿਜੇਂਦਰ ਸਿੰਗਲਾ ਔਰ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਵੀ ਗੈਲ ਬੈਠ ਗਿਆ ਗੱਡੀ ਮੈਂ, ਕਹਾ ਚੱਲ ਮੈਂ ਵੀ ਜਾਇਆ ਮਾਂ। ਅੱਧਾ ਘੰਟਾ ਗੱਲਬਾਤ ਕਰੀ ਯਾਰ। ਇਸ ਮੌਕੇ 'ਤੇ ਵੜਿੰਗ ਨੇ ਕਿਹਾ ਵੀ ਸਾਧੂ ਧਰਮਸੋਤ ਚੜ੍ਹਦੀ ਕਲਾ ਕੇ ਵਿੱਚ ਪਾਕ ਸਾਫ ਹੋਕਾ ਜੇਲ੍ਹ ਮਾ ਤੇ ਬਾਹਰ ਨਿਕਲੇਗਾ। ਔਰ ਨੀਟ ਪ੍ਰੀਖਿਆ ਲੀਕ ਮਾਮਲੇ ਮਾ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿ ਰਿਹਾ ਵੀ ਕੱਲ ਦੇਸ਼ ਭਰ ਕੇ ਵਿੱਚ ਮਾ ਕੇਂਦਰ ਸਰਕਾਰ ਕੇ ਖਿਲਾਫ ਬੜਾ ਪ੍ਰਦਰਸ਼ਨ ਵੀ ਕਰੇਂਗੇ।
ਇਹ ਵੀਰ ਸਾਧੂ ਧਰਮਸੋਤ ਦੇਖ ਲਓ, ਤੜਕੇ ਚੱਪਲਾਂ ਵੀ ਨਹੀਂ ਪਾਣ ਦਈਆਂ ਇਸ ਨੂੰ। ਦੇਖ ਲਓ, ਈਡੀ ਚੱਲ ਲੈ ਗਿਆ ਚੱਕਾ ਇਸ ਨੂੰ, ਸੀਬੀਆਈ ਵਾਲੇ ਪਤਾ ਨੀ ਕਿਹੜੇ ਲੈ ਗਏ ਚੱਕਾ। ਈਬ ਅਰਵਿੰਦ ਕੇਜਰੀਵਾਲ ਤੋਂ ਇਹ ਦਿੱਲੀ ਕੀ ਜੇਲ੍ਹ ਮਾ ਤੇ ਆ ਗਿਆ ਬਾਹਰ, ਪਰ ਸਾਧੂ ਧਰਮਸੋਤ ਕਾ ਹਲੇ ਕੋਈ ਪੱਕਾ ਨਹੀਂ ਪਤਾ ਵੀਰ ਇਹ ਜੇਲ੍ਹ ਮਾ ਤੇ ਆਵੇਗਾ ਕਿ ਨਹੀਂ ਆਵੇਗਾ। ਪਰ ਯੋ ਬਾਤ ਹੈ ਵੀਰ, ਇਹਨਾਂ ਨੇ ਉੱਥਾ ਜਾ ਕੇ ਦਿਲਾਸਾ ਦੇ ਦਿੱਤਾ ਸਾਧੂ ਧਰਮਸੋਤ ਨੂੰ ਵੀ ਤੂੰ ਫਿਕਰ ਨਾ ਕਰ, ਆਪਾਂ ਤੇਰੇ ਗੈਲ, ਟੈਨਸ਼ਨ ਵਾਲੀ ਕੋਈ ਬਾਤ ਨਹੀਂ ਵੀਰ, ਤੂੰ ਪੱਕਾ ਦਿਲ ਕਰਕੇ ਲੱਗਿਆ ਰਹਿ ਅੰਦਰ। ਔਰ ਅੰਦਰ ਪਤਾ ਨਹੀਂ ਵੀਰ ਅੰਦਰ ਮੱਛਰ ਲੜ ਰਹੇ, ਕਿਆ ਕਰ ਰਹੇ ਕਿਆ ਨਹੀਂ, ਪਰ ਵਾਹ ਤੋਂ ਕਹਿ ਰਿਹਾ ਚੜ੍ਹਦੀ ਕਲਾ ਕੇ ਵਿੱਚ ਕਿ ਵੀ ਉਹ ਤਾਂ ਕਹਿਣਾ ਹੀ ਪਵੇਗਾ ਨਾ ਵੀਰ, ਤੁਹਾਨੂੰ ਪਤਾ ਵੀ ਫਿਰ ਰਾਜਨੀਤੀ ਦੇ ਵਿੱਚ ਮੈਂ ਦੱਸਣਾ ਪਵਾ ਵੀ ਮਾਰੇ ਬੰਦੇ ਡਰਨੇ ਵਾਲੇ ਹੈ ਨਹੀਂ। ਔਰ ਉੱਥਾ ਫਿਰ ਕੇਂਦਰ ਕੇ ਖਿਲਾਫ ਵੀ ਉਹ ਵੜਿੰਗ ਬੋਲਿਆਗਾ, ਚੌਦਾਂ ਫਸਲਾਂ ਪਾ ਐਮਐਸਪੀ ਜਿਹੜਾ ਵਾਧਾ ਕਰਿਆ, ਕਹਾ ਵੀ ਐਮਐਸਪੀ ਕਿਸਾਨਾਂ ਨੂੰ ਕਾਨੂੰਨੀ ਗਰੰਟੀ ਦੇਣੀ ਚਾਹੀਦੀ। ਕਹਾ ਨੀਟ ਪ੍ਰੀਖਿਆ ਲੀਕ ਮਾਮਲੇ ਵਿੱਚ ਰਾਜਾ ਵੜਿੰਗ ਨੇ ਕਿਹਾ ਵੀ ਬਹੁਤ ਬੜਾ ਘਪਲਾ, ਲੱਖਾਂ ਵਿਦਿਆਰਥੀਆਂ ਦਾ ਭਵਿੱਖ ਦਾਅ ਲੱਗਿਆ ਵਾ। ਔਰ ਜਦ ਕਈ ਵਿਦਿਆਰਥੀ ਕਹਾ ਇਹਨਾਂ ਨੇ ਖੁਦਕੁਸ਼ੀ ਵੀ ਕਰ ਲਈ, ਡਿਪਰੈਸ਼ਨ ਮਾ ਚਲੇ ਜਾਏਂਗੇ। ਔਰ ਪੰਜਾਬ ਮਾ ਵੱਧ ਰਹੇ ਨਸ਼ੇ ਵਾ punjab police ਮੁਲਾਜ਼ਮਾਂ ਦੀਆਂ ਬਦਲੀਆਂ, ਔਰ ਕਹਿ ਰਿਹਾ ਵੀ ਚੌਦਾਂ ਦਿਨ ਕੇ ਵਿੱਚ ਚੌਦਾਂ ਮੌਤਾਂ ਹੋ ਗਈਆਂ। ਔਰ ਯੋ ਕਹਾ ਵੀ ਸੌਹਾਂ ਖਾਣੇ ਵਾਲੇ ਕਾ ਨਸ਼ੇ ਨੂੰ ਰੁਕਣ ਕੀ ਗੱਲਾਂ ਕਰ ਰਹੇ। ਸੌਹਾਂ ਖਾਣੇ ਕੀ ਗੱਲ, ਗੁਟਕਾ ਸਾਹਿਬ ਚੱਕ ਤਾਂ ਥਾਰੇ ਕੈਪਟਨ ਅਮਰਿੰਦਰ ਨੇ ਵੀ ਕਿਹਾ ਥਾ ਵੀ ਪੰਜਾਬ ਮਾ ਤੇ ਨਸ਼ਾ ਖਤਮ ਕਰ ਦੇਂਗੇ। ਚਲੋ ਭਗਵੰਤ ਨੂੰ ਤਾਂ ਈਬ ਸੂਰਤ ਆਈ ਦੋ ਦੋ ਸਾਲ ਕੇ ਬਾਅਦ। ਇਹ ਸੂਰਤ ਵੀ ਵੀਰੇ ਲੋਕ ਸਭਾ ਵੋਟਾਂ ਕੇ ਬਾਅਦ ਆਈ ਵੀਰੇ, ਜਦ ਲੋਕਾਂ ਨੇ ਵੋਟ ਨਹੀਂ ਪਾਈ ਫੇਰ ਇਸ ਨੂੰ ਪਤਾ ਲੱਗਿਆ ਬਈ ਪੰਜਾਬ ਕੇ ਵਿੱਚ ਮਾ ਨਸ਼ਾ ਹੈ ਔਰ ਇਸ ਨੂੰ ਖਤਮ ਕਰਨਾ ਪਵੇਗਾ, ਨਹੀਂ ਲੋਕਾਂ ਨੇ ਵੀਰ ਮਾਰੀ ਪਾਰਟੀ ਨੂੰ ਵੋਟ ਨਹੀਂ ਦੇਣੀ। ਔਰ ਇਹੀ ਰਿਜ਼ਲਟ ਹੋਇਆ, ਤਾਂ ਹੀ ਤਾਂ ਵੀਰ ਦੇਖ ਲਓ ਵੀ ਵੋਟ ਨਹੀਂ ਪਈ ਇਹਨਾਂ ਨੂੰ, ਇਸੀ ਕਰਕੇ ਤਾਂ ਇਹ ਇਕੱਲੇ ਵਿਹਲੇ ਕਰਕੇ ਬਿਠਾਤੇ ਘਰਾਂ ਸਾਰੇ ਬੰਦੇ। ਔਰ ਤਾਂ ਹੀ ਵੀਰ ਯੋ ਕਹਿ ਲਓ ਵੀ ਚੱਕਰ ਮੇਨ ਪਿਆ। ਔਰ ਇਬ ਯੋ ਕਹਿ ਲਓ ਵੀ ਇਸ ਮਾਮਲੇ ਕੇ ਵਿੱਚ ਮੈਂ ਦੇਖ ਲਓ ਵੀ ਭਗਵੰਤ ਮਾਨ ਵੀ ਪੂਰਾ ਯੋ ਕਹਿ ਲਓ ਵੀਰ ਸਖਤ ਹੋ ਗਿਆ ਵੀਰ। ਔਰ ਨਹੀਂ ਤਾਂ ਦੇਖ ਲਓ ਵੀਰ, ਯੋ ਕਹਿ ਲਓ ਵੀ ਭਗਵੰਤ ਮਾਨ ਨੂੰ ਵੀ ਉਹ ਹੋ ਗਿਆ ਤਾਂ ਬਈ ਯੋ ਜਿਹੜਾ ਮਤਲਬ ਚੱਕਰ ਮੇਨ ਚੱਲਿਆ ਵੀ ਮੇਨ ਚੱਕਰ ਕੇ ਵਿੱਚ ਮੈਂ ਯੋ ਕਹਿ ਸਕਾਂ ਵੀਰ ਵੀ ਭਗਵੰਤ ਮਾਨ ਨੂੰ ਪਤਾ ਦਾ ਵੀ ਜੇ ਵੋਟਾਂ ਮਨ ਨਾ ਪਾਈਆਂ ਔਰ ਜੇ ਯੋ ਇਹ ਮਨ ਨਾ ਕੰਮ ਕਰਿਆ ਕੋਈ ਵੀ ਫੇਰ ਇਸਕੇ ਵਿੱਚ ਮਾ ਯੋ ਮਤਲਬ ਕਲੇਸ਼ ਪੈ ਸਕਾ। ਔਰ ਤਾਂ ਹੀ ਵੀਰ ਫਿਰ ਇਸਨੇ ਯੋ ਕਹਿ ਲਓ ਵੀ ਪੂਰੇ ਮਾਮਲੇ ਕੇ ਵਿੱਚ ਮਾ ਬ੍ਰੇਕਾਂ ਮਾਰ ਕਾ ਇਹ ਸਾਰਾ ਕੰਮ ਕਹਿ ਲਓ ਵੀਰ ਯੋ ਕਹਿ ਲਓ ਜਾਮ ਕਰਤੇ। ਔਰ ਤਾਂ ਹੀ ਦੇਖ ਲਿਓ ਭਗਵੰਤ ਮਾਨ ਹੀ ਕਹਿ ਰਿਹਾ, ਕਹਾ ਵੀ ਕੁਛ ਹੋ ਜਾਏ, ਕਹਾ ਵੀਰ ਐਸੀ ਕੋਈ ਬਾਤ ਨਹੀਂ, ਕਹਾ ਵੀ ਆਪਾਂ ਇਸ ਮਾਮਲੇ ਕੇ ਵਿੱਚ ਮਾ ਪੂਰੀ ਤਰ੍ਹਾਂ ਕੰਮ ਕਲੀਅਰ ਕਰਕਾ ਫਿਰ ਇਸ ਤੇ ਬਾਅਦ ਅੱਗਾ ਜਿਹੜਾ ਸਟੈਪ ਚੱਕਣਾ, ਕਿਉਂਕਿ ਵੀਰ ਭਗਵੰਤ ਮਾਨ ਨੂੰ ਵੀ ਪਤਾ ਵੀ ਜੇ ਯੋ ਇਸਨੇ ਯੋ ਚੱਕਰ ਨਾ ਬੰਦ ਕਰਿਆ ਫਿਰ ਯੋ ਇਸ ਤਰ੍ਹਾਂ ਲੋਕ ਇਸ ਨੂੰ ਵੀਰ ਪਿੱਛੇ ਬੈਕ ਫੁੱਟ ਪਾ ਲੈ ਜਾਏਂਗੇ। ਔਰ ਉਧਰ ਇਹ ਜਲੰਧਰੀ ਜਲੰਧਰ ਕੀ ਜਿਮਨੀ ਚੋਣ ਮਾ ਅਕਾਲੀਆਂ ਨੇ ਉਮੀਦਵਾਰ ਤਾਰਿਆ ਵੀਰ ਜਲੰਧਰ ਵੈਸਟ ਹਲਕੇ ਮਾ ਤੇ ਯੋ ਉੱਥਾ ਅਕਾਲੀ ਦਲ ਦਾ ਕੌਂਸਲਰ ਰਿਹਾ ਜਥੇਦਾਰ ਪ੍ਰੀਤਮ, ਯੋ ਬਸਤੀ ਮਿੱਠੂ यो कह लो भी उसकी पत्नी ਜਿਹੜੀ ਸਰਜੀਤ ਕੌਰ, ਇਸ ਨੂੰ ਟਿਕਟ ਦਈ, ਪ੍ਰੀਤਮ ਕੀ ਘਰ ਵਾਲੀ ਨੂੰ। ਔਰ ਸਰਜੀਤ ਕੌਰ ਕਾ ਪਰਿਵਾਰ ਅਕਾਲੀ ਦਲ ਦਾ ਲੰਬੇ ਟਾਈਮ ਨਾਲ ਜੁੜਿਆ ਵਾ ਔਰ ਪ੍ਰੀਤਮ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਬਾਦਲ ਕੇ ਬਹੁਤ ਨੇੜੇ ਹੋਏ ਕਰਤਾ, ਇਸ ਕਰਕੇ ਵੀ ਫਿਰ ਇਸ ਨੂੰ ਟਿਕਟ ਦੇਤੀ। ਔਰ ਤੁਹਾਨੂੰ ਜੋ ਵੀ ਦੱਸਦੇ ਆਂ ਵੀ ਰਾਜਧਾਨੀ ਜਲੰਧਰ ਕੇ ਪੱਛਮੀ ਵਿਧਾਨ ਸਭਾ ਲੋਕ ਸਭਾ ਇਹ ਜਿਹੜੀ ਚੋਣ ਲੜਵਾ ਸ਼੍ਰੋਮਣੀ ਅਕਾਲੀ ਦਲ ਨੇ ਜੱਕੋ ਤੱਕੋ ਮਾਂ ਯੋ ਕਹਿ ਲਓ ਪਾਰਟੀ ਕੇ ਅੰਦਰ ਆਵਾਜ਼ ਚੱਕੀ ਔਰ ਯੋ ਕਹਿ ਲਓ ਵੀ ਬਾਦਲ ਨੇ ਆਖਰਕਾਰ ਇਹ ਚਾਰ ਮੈਂਬਰੀ ਕਮੇਟੀ ਬਣਾਈ ਜਗੀਰ ਕੌਰ ਕੀ ਅਗਵਾਈ ਮਾਂ, ਔਰ ਯੋ ਕਹਿ ਲਓ ਵੀ ਇਸ ਨੂੰ ਉਰਾ ਖੜਾ ਕਰਤਿਆ ਯੋ ਬੰਦਾ। ਔਰ ਉਧਰ ਬਾਦਲ ਕਹਿ ਰਿਹਾ ਕਾ ਵੀ ਝੋਨੇ ਕੀ ਜਿਹੜੀ ਐਮਐਸਪੀ ਤੈਅ ਕਰਨ ਵਾਸਤਾ ਵੀ ਯੋ ਸਵਾਮੀਨਾਥਨ ਕਮਿਸ਼ਨ ਕੀ ਰਿਪੋਰਟ ਯੋ ਨਹੀਂ ਰੱਖੀ, ਇਸਕਾ ਖਿਆਲ ਨਹੀਂ ਕਰਿਆ, ਕਹਾ ਯੋ ਗਲਤ ਕਰਿਆ। ਔਰ ਵੀਰ ਸੁਖਬੀਰ ਬਾਦਲ ਨੇ ਯੋ ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਯੋ ਇਸਕੇ ਵਿੱਚ ਮੈਂ ਨਾ ਕਾਫੀ ਕਰਾਰ ਕਰਿਆ ਵਾ, ਕਹਿ ਰਿਹਾ ਵੀ ਝੋਨੇ ਮਾ ਐਮਐਸਪੀ ਇੱਕ ਸੌ ਸਤਾਰਾਂ ਰੁਪਏ ਦਾ ਨਿਰਗੁਣਾ ਵਾਧਾ ਕਰਨੇ ਮਾ ਕੇਂਦਰ ਸਰਕਾਰ ਨੇ ਸਵਾਮੀਨਾਥਨ ਕੀ ਰਿਪੋਰਟ ਨਹੀਂ ਦੇਖੀ। ਯੋ ਵੀਰ ਕਹਿ ਰਿਹਾ ਵੀ ਚਲੋ ਯੋ ਸੁਖਬੀਰ ਬਾਦਲ ਵੀ ਜ਼ੋਰ ਮਾਰ ਰਿਹਾ ਪੂਰਾ, ਅੱਗਾ ਸਾਨੂੰ ਪਤਾ ਵੀ ਹਰੇਕ ਪਾਰਟੀ ਨੂੰ ਹੋਵਾ ਵੀ ਯਾਰ ਕਿਵੇਂ ਨਾ ਕਿਵੇਂ ਮਾਰੀ, ਮਤਲਬ ਜੇ ਯੋ ਮਤਲਬ ਕਹਿ ਲਓ ਵੀ ਪਾਰਟੀ ਇਹ ਮਤਲਬ ਅੱਗਾ ਜਿੱਤ ਜੇ ਵੀਰ, ਕੋਸ਼ਿਸ਼ ਤੋਂ ਵਿਚਾਰੇ ਕਰੇ ਰਹੇ ਬਈ ਜੇ ਅੱਗਾ ਮਾਨੂੰ ਸੀਟਾਂ ਮਿਲ ਗਈਆਂ ਚਲੋ ਫਿਰ ਪੰਜਾਬ ਕੇ ਵਿੱਚ ਮਾਂ ਸਰਕਾਰ ਬਣਾਉਣ ਵਾਸਤੇ ਹਰੇਕ ਪਾਰਟੀ ਵੀਰ ਬਾਗ ਵਾਸੀਆਂ ਤੋਂ ਲੇਹਾ ਵੀ ਚੱਲ ਕੋਈ ਨਹੀਂ, ਕਿਸੇ ਨਾ ਕਿਸੇ ਪਾਸੇ ਤੇ ਹੀਲਾ ਵਸੀਲਾ ਹੋ ਜੇ ਮਾਰਾ, ਕਿਸੇ ਨਾ ਕਿਸੇ ਪਾਸੇ ਤੇ ਮਾਰਾ ਕੰਮ ਚੱਲ ਜੇ। ਚਲੋ ਦੇਖੋ ਵੀ ਅੱਗਾ ਕਿਆ ਬਣੇਗਾ। ਔਰ ਇਸਕੇ ਗੈਲ ਮਾ ਗੁਰਮੀਤ ਖੁੱਡੀਆਂ ਨੇ ਵੀਰ, ਇਹ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਅੱਠ ਅੱਠ ਬੰਦਿਆਂ ਨੂੰ ਨਿਯੁਕਤੀ ਪੱਤਰ ਦੇ ਵੀਰ, ਇਸ ਨੂੰ ਵੀ ਵੋਟਾਂ ਪਾ ਕੇ ਰਿਹਾ ਲੋਕਾਂ ਨੇ ਵੀਰ, ਹਾਰ ਗਿਆ ਵਿਚਾਰਾ ਉੱਥਾ। ਇਹ ਪੰਜਾਬ ਦਾ ਖੇਤੀਬਾੜੀ, ਕਿਸਾਨ ਭਲਾਈ, ਪਸ਼ੂ ਪਾਲਣ, ਡੇਅਰੀ ਵਿਕਾਸ, ਮੱਛੀ ਪਾਲਣ, ਇਹ ਮਹਿਕਮੇ ਤੋਂ ਇਤਨੇ ਦੇ ਤੇ ਕੰਮ ਇਹਨਾਂ ਨੇ ਇੱਕ ਨਹੀਂ ਕਰਕੇ ਦਿਖਾਇਆ। ਇਬ ਕਹਿ ਰੋ ਇਸ ਵਿਭਾਗ में ਨਵੇਂ ਅੱਠ ਨੌਜਵਾਨ ਨਿਯੁਕਤੀ ਪੱਤਰ ਸੌਂਪੇ। ਖੇਤੀਬਾੜੀ ਔਰ ਕਿਸਾਨ ਭਲਾਈ ਵਿਭਾਗ ਕੇ ਵਿੱਚ ਮਾ ਲੈਬ ਟੈਕਨੀਸ਼ੀਅਨਾਂ ਔਰ ਦੋ ਕਲਰਕਾਂ ਕੀ ਨਿਯੁਕਤੀ ਇਹ ਪੱਤਰ ਦਏ ਔਰ ਕਲਰਕਾਂ ਨੂੰ ਤਰਸ ਕੇ ਆਧਾਰ 'ਤੇ ਭਰਤੀ ਕਰਿਆ, ਉੱਦਾਂ ਨਹੀਂ ਮਤਲਬ ਤਰਸ ਖਾ ਕਾ ਕਰੇ, ਉਹ ਕਿਸੇ ਚੱਕਰ ਮਾ ਹੋਏ ਹੋਣੇ ਅੱਗਾ ਵਿਚਾਰੇ, ਉਤਨਾ ਇਹਨਾਂ ਨੇ ਕਰਨੇ ਨਹੀਂ, ਮਤਲਬ ਇਹੋ ਕਹਿ ਸਕਾਂ ਵੀ ਕਲ ਕਲਰਕਾਂ ਤੋਂ ਤਰਸ ਕੇ ਆਧਾਰ 'ਤੇ ਹੀ ਕਰਿਆ ਭਰਤੀ ਵੀ ਤਰਸ ਖਾ ਕਾ। ਔਰ ਇਸ ਤੋਂ ਇਲਾਵਾ ਮੱਛੀ ਪਾਲਣ ਵਿਭਾਗ ਮਾ ਇੱਕ ਜੂਨੀਅਰ ਸਕੇਲ ਸਟੈਨੋਗ੍ਰਾਫਰ ਔਰ ਦੋ ਸਟੈਨੋ ਟਾਈਪਿਸਟਾਂ ਨੂੰ ਵੀ ਨਿਯੁਕਤ ਕਰਿਆ। ਔਰ ਗੁਰਮੀਤ ਸਿੰਘ ਖੁੱਡੀਆਂ ਨਾਮ ਇਹ ਜਿੰਨੇ ਬੰਦੇ ਇਹਨਾਂ ਨੂੰ ਮੁਬਾਰਕਾਂ ਦੇ, ਕਹਿ ਰਿਹਾ ਵੀ ਇਮਾਨਦਾਰੀ ਗੱਲ ਕੰਮ ਕਰਿਓ ਵੀਰੇ, ਔਰ ਬਾਅਦ ਮਾ ਵਾਹ ਨਾ ਹੋਵੇ ਵੀ ਫਿਰ ਸਾਨੂੰ ਪਤਾ ਲੱਗੇ ਵੀ ਇਹ ਕਿਆ ਹੋ ਗਿਆ। ਇਸ ਕਰਕੇ ਕਹਿ ਲਓ ਵੀ ਗੁਰਮੀਤ ਸਿੰਘ ਖੁੱਡੀਆਂ ਨੇ ਇਹਨਾਂ ਨੂੰ ਦਏ ਉਹ ਨਿਯੁਕਤੀ ਪੱਤਰ, ਕਹਿ ਰਿਹਾ ਵੀ ਚਲੋ। ਔਰ ਉਧਰ ਜਲੰਧਰ ਜਿਮਨੀ ਮਾ ਬਿੰਦਰ ਲੱਖਾ, ਇਹ ਬਸਪਾ ਵਾਲਿਆਂ ਨੇ ਉਮੀਦਵਾਰ ਖੜਾ ਕਰਿਆ ਲੱਖੇ ਨੂੰ ਵੀ ਤੂੰ ਖੜ ਵੀ ਰੂਰਾ। ਔਰ ਬਹੁਜਨ ਸਮਾਜਵਾਦੀ ਪਾਰਟੀ ਗੱਲ ਕਰਾਂ ਵੀਰ, ਇਹਨਾਂ ਨੇ ਆਪਣਾ ਉਮੀਦਵਾਰ ਜਲੰਧਰ ਪੱਛਮੀ ਤੇ ਬਿੰਦਰ ਲੱਖੇ ਨੂੰ ਉਮੀਦਵਾਰ ਬਣਾਇਆ। ਔਰ ਵੀਰ ਬਿੰਦਰ ਲੱਖਾ ਯੂਥ ਪੱਧਰ ਵਰਕਰ ਰਿਹਾ, ਔਰ ਯੋ ਕਹਿ ਲਓ ਵੀ ਜਿਮਨੀ ਮੈਂ ਇਸ ਨੂੰ ਮੌਕਾ ਦਿਆ ਵੀ ਤੂੰ ਹਾਥੀ ਨੂੰ ਜਿਤਾ ਵੀ ਜਿਸ ਤਰ੍ਹਾਂ ਮਰਜੀ। ਦੇਖੋ ਵਿਚਾਰਾ ਜ਼ੋਰ ਜ਼ੋਰ ਤੋਂ ਲਾਵੇਗਾ।
ਪਰ यो ਜਿਸ ਤਰ੍ਹਾਂ ਹਾਥੀ ਦਾ ਜੋ ਰਿਜ਼ਲਟ ਨਿਕਲ ਕੇ ਆਇਆ ਪਹਿਲੀਆਂ ਵੋਟਾਂ ਮਾ, ਇਹ ਦੇਖਣਾ ਹੋਵੇਗਾ ਵੀ ਉਰਾ ਕੁਛ ਬਣੇਗਾ ਕਿ ਨਹੀਂ ਬਣੇਗਾ। ਜਦੋਂ ਬਾਕੀ ਤੋਂ ਕਹਿਣੇ ਕੀ ਬਾਤ ਆ ਵੀਰ, ਕਰਨਾ ਔਰ ਕਹਿਣ ਮਾ ਬਹੁਤ ਫਰਕ ਹੋਗਾ। ਇਸੀ ਕਰਕੇ ਕਹਿ ਲਓ ਵੀਰ ਲੱਖੇ ਨੂੰ ਅੱਗਾ ਲਾਇਆ ਇਹਨਾਂ ਨੇ। ਦੇਖੋ ਵੀ ਭੈਣ ਮਾਇਆਵਤੀ ਕੀ ਪਾਰਟੀ ਵਾਂ ਤੇ ਖੜਾ ਹੋਇਆ। ਔਰ ਉਧਰ ਭਗਵੰਤ ਮਾਨ ਨੇ ਯੋ ਛੇਵੇਂ ਤਨਖਾਹ ਕਮਿਸ਼ਨ ਲਾਗੂ ਕਰਨ ਵਾਸਤੇ ਮਨਜ਼ੂਰੀ ਦੇਤੀ ਵੀਰ। ਔਰ ਵਿੱਤ ਮੰਤਰੀ ਐਡਵੋਕੇਟ ਹਰਪਾਲ ਚੀਮਾ ਇਸਨੇ ਯੋ ਕਹਿ ਲਓ ਵੀ ਯੋ ਦੱਸਿਆ ਵੀ ਛੇਵੇਂ ਕਮਿਸ਼ਨ ਲਾਗੂ ਕਰਨ ਵਾਸਤੇ ਪ੍ਰਵਾਨਗੀ ਮਿਲ ਗਈ, ਮਤਲਬ ਵੀ ਪੈਸੇ ਪੂਸੇ ਵੱਧ ਸਕਾਂ ਕਰਮਚਾਰੀਆਂ ਕੇ। ਬਾਕੀ ਤਾਂ ਚਲੋ ਆਉਣੇ ਵਾਲਾ ਟਾਈਮ ਦੱਸੇਗਾ ਕਿ ਇਸਕਾ ਕਿਆ ਹੋਵੇਗਾ ਕਿਆ ਨਹੀਂ। ਪਰ ਯੋ ਕਹਿ ਲਓ ਵੀ ਕਿਤੇ ਨਾ ਕਿਤੇ ਇਸ ਇਸ ਚੀਜ਼ ਕੇ ਵਿੱਚ ਮਾ ਵੀ ਜਿਹੜੇ ਬੰਦਿਆਂ ਕੇ ਪੈਸੇ ਵਧੇਂਗੇ ਉਹਨਾਂ ਵਾਸਤੇ ਖੁਸ਼ੀ ਹੋਵੇਗੀ ਹੋਵੇਗੀ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਅੱਜ ਗੀਆਂ ਬੜੀਆਂ ਖਬਰਾਂ। ਕੱਲ੍ਹ ਨੂੰ ਇਸੀ ਟਾਈਮ ਹੋਰ ਖਬਰਾਂ ਸੁਣਾਵਾਂਗਾ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।